ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਪਠਾਣ ਭਰ ਭਰਤੀ ਕਰਨੀ। ਸੱਯਦ ਬੁੱਧੂ ਸ਼ਾਹ ਤਨੋਂ ਮਨੋਂ ਸਤਿਗੁਰੂ ਜੀ ਦਾ ਪ੍ਰੇਮੀ ਬਣ ਗਿਆ। ਕੁਝ ਚਿਰ ਸਤਿਗੁਰੂ ਜੀ ਦੀ ਸੰਗਤ ਵਿੱਚ ਰਹਿ ਕੇ ਉਹ ਆਪਣੇ ਡੇਰੇ ਸਢੌਰੇ ਚਲਿਆ ਗਿਆ। ਸਢੌਰੇ ਜਾ ਕੇ ਉਸਨੇ ਸਾਰੇ ਜਗਤ ਨੂੰ ਨਵੇਂ ਰੂਪ ਵਿੱਚ ਦੇਖਣਾ ਸ਼ੁਰੂ ਕਰ ਸ਼ੁਰੂ ਕੀਤਾ। ਉਹ ਹਰ ਇੱਕ ਪ੍ਰਾਣੀ ਮਾਤਰ ਨੂੰ ਖੁਦਾ ਦਾ ਪੁੱਤਰ ਸਮਝਣ ਲੱਗਾ। ਉਸ ਨੇ ਧਰਮ ਦਾ ਪ੍ਰਚਾਰ ਵੀ ਸਤਿਗੁਰੂ ਜੀ ਦੇ ਨਿਸ਼ਾਨੇ ਅਨੁਸਾਰ ਕਰਨਾ ਆਰੰਭ ਦਿੱਤਾ। ਇੱਕ ਦਿਨ ਉਹ ਆਪਣੇ ਡੇਰੇ ਬੈਠੇ ਹੋਏ ਸਨ ਕਿ ਪੰਜ ਸੌ ਪਠਾਣ ਉਹਨਾਂ ਦੇ ਕੋਲ ਆਏ। ਪਠਾਣਾਂ ਦੇ ਮੁਖੀਏ ਨੇ ਆਖਿਆ, ਅਸੀਂ ਔਰੰਗਜ਼ੇਬ ਦੀ ਮੁਗਲ ਫੌਜ ਵਿੱਚ ਨੌਕਰੀ ਕਰਦੇ ਸਾਂ। ਚੋਖਾ ਚਿਰ ਨੌਕਰੀ ਕੀਤੀ ਹੈ, ਪਰ ਨਿੱਕੀ ਜਿਹੀ ਗਲਤੀ ਕਰਕੇ ਬਾਦਸ਼ਾਹ ਔਰੰਗਜ਼ੇਬ ਗੁੱਸੇ ਹੋ ਗਿਆ ਹੈ ਤੇ ਸਾਰਿਆਂ ਨੂੰ ਨੌਕਰੀ ਤੋਂ ਕੱਢ ਦਿੱਤਾ। ਹੁਣ ਅਸੀਂ ਵਿਹਲੇ ਹਾਂ। ਫੌਜ ਨੌਕਰੀ ਤੋਂ ਬਿਨਾਂ ਅਸੀਂ ਹੋਰ ਕੋਈ ਕੰਮ ਨਹੀਂ ਕਰ ਸਕਦੇ। ਸਾਨੂੰ ਆਪਣੇ ਕੋਲ ਨੌਕਰ ਰੱਖ ਲਵੋ ਜਾਂ ਕਿਸੇ ਰਾਜੇ ਨਵਾਬ ਪਾਸ ਨੌਕਰ ਰਖਵਾ ਦੇਵੋ। ਆਪ ਦਾ ਆਖਾ ਸਾਰੇ ਮੰਨਦੇ ਹਨ। ਆਪ ਬਰਕਤਾਂ ਵਾਲੇ ਪੀਰ ਹੋ। ਅਸਾਂ 'ਤੇ ਮਿਹਰਬਾਨੀ ਕਰੋ। ਅਸਾਂ ਦੇ ਬਾਲ ਬੱਚੇ ਭੁੱਖੇ ਮਰ ਜਾਣਗੇ। ਹੋਰ ਕੋਈ ਧੰਦਾ ਅਸਾਂ ਕੋਲ ਹੁੰਦਾ ਨਹੀਂ। ਸੱਯਦ ਬੁੱਧੂ ਸ਼ਾਹ ਪਠਾਣਾਂ ਦੀ ਬੇਨਤੀ ਨੂੰ ਧਿਆਨ ਨਾਲ ਸੁਣਦਾ ਰਿਹਾ। ਜਦੋਂ ਉਹ ਬੇਨਤੀ ਕਰ ਚੁੱਕੇ ਤਾਂ ਸੱਯਦ ਜੀ ਨੇ ਆਖਿਆ, ਬਹੁਤ ਅੱਛਾ, ਤੁਸਾਂ ਨੂੰ ਨੌਕਰੀ ਲੈ ਦਿੱਤੀ ਜਾਵੇਗੀ, ਪਰ ਕਿਸੇ ਨਵਾਬ ਰਾਜੇ ਦੀ ਨਹੀਂ, ਸਗੋਂ ਐਸੇ ਮਹਾਂਪੁਰਸ਼ਾਂ ਜਾਂ ਸੱਚੇ ਪਾਤਸ਼ਾਹ ਦੀ ਜਿਹੜੀ ਦੀਨ ਤੇ ਦੁਨੀਆ ਦਾ ਮਾਲਕ ਹੈ, ਜਿਹੜਾ ਇੱਥੇ ਵੀ ਸਹਾਇਤਾ ਕਰਦਾ ਹੈ ਤੇ ਦਰਗਾਹ ਦੀ ਦਰਗਾਹੇ ਵੀ ਮਦਦ ਕਰਦਾ ਹੈ। ਦੌਲਤ ਤੇ ਪਦਾਰਥਾਂ ਦਾ ਆਪਣੇ ਘਰੇ ਕੋਈ ਘਾਟਾ ਨਹੀਂ। ਪਠਾਣ ਮੁਖੀਆ: ਅਸਾਂ ਨੌਕਰੀ ਕਰਨੀ ਹੈ ਤੇ ਤਨਖਾਹ ਲੈਣੀ ਹੈ, ਭਾਵੇਂ ਕਿਸੇ ਦੀ ਨੌਕਰੀ ਕਰਾ ਦੇਵੋ। ਹਾਂ ਜੀ, ਇਹ ਕਹਿ ਸਕਦੇ ਹਾਂ ਕਿ ਇਮਾਨਦਾਰੀ ਨਾਲ ਕੰਮ ਕਰਾਂਗੇ। ਜੇ ਮੈਦਾਨੇ ਜੰਗ ਵਿੱਚ ਲੜਨਾ ਪਿਆ ਤਾਂ ਜ਼ਰੂਰ ਲੜ ਕੇ ਮਰਾਂਗੇ। ਮਨੋਂ ਝਿਜਕਦੇ ਨਹੀਂ। ਪੂਰੀ ਵਫਾਦਾਰੀ ਨਾਲ ਸਾਰੇ ਕੰਮ ਪੂਰੇ ਕਰਾਂਗੇ। ਬੁੱਧੂ ਸ਼ਾਹ ਬੁੱਧੂ ਪੀਰ ਜੀ: ਬਸ ਇਸੇ ਗੱਲ ਦੀ ਲੋੜ ਹੈ ਕਿ ਖੁਦਾ ਦਾ ਡਰ ਮਨ ਵਿੱਚ ਰੱਖ ਕੇ ਨੌਕਰੀ ਕਰਨੀ। ਕਿਸੇ ਤਰ੍ਹਾਂ ਦਾ ਉਲਾਂਭਾ ਨਾ ਆਵੇ, ਕਿਉਂਕਿ ਅਸੀਂ ਤੁਸਾਂ ਦਾ ਜ਼ਾਮਨ ਹੋਣਾ ਹੈ। ਪਠਾਣ ਮੁਖੀਆ: ਬਿਲਕੁਲ, ਤੁਸਾਂ ਨੂੰ ਉਲਾਂਭਾ ਨਹੀਂ ਆਵੇਗਾ। ਅਸੀਂ ਖੁਦਾ ਦਾ ਡਰ ਦਿਲ ਵਿੱਚ ਰੱਖ ਕੇ ਨੌਕਰੀ ਕਰਾਂਗੇ। ਮਾਲਕ ਨੂੰ ਕਿਸੇ ਤਰ੍ਹਾਂ ਦਾ ਧੋਖਾ ਨਹੀਂ ਦੇਵਾਂਗੇ। ਤੁਸੀਂ ਖੁਸ਼ੀ ਨਾਲ ਅਸਾਂ ਦੇ ਜ਼ਾਮਨ ਬਣੋ।
ਖ਼ੁਦਾ ਦੀ ਮਿਹਰ ਨਾਲ ਸਭ ਕੰਮ ਠੀਕ ਹੋ ਜਾਣਗੇ। ਬੱਸ ਤੁਸੀਂ ਅਸਾਂ ਨੂੰ ਲੈ ਚੱਲੋ, ਜਿਸ ਪਾਸ ਲਿਜਾਣਾ ਹੈ। ਸਤਿਗੁਰੂ ਜੀ ਉੱਤੇ ਸ਼ਰਧਾ ਰੱਖਦਿਆਂ ਹੋਇਆਂ ਬੁੱਧੂ ਪੀਰ ਜੀ ਨੇ ਪਠਾਣਾਂ ਨੂੰ ਨੌਕਰੀ ਦੀ ਹਾਂ ਕਰ ਦਿੱਤੀ। ਉਹਨਾਂ ਕੋਲ ਉਹਨਾਂ ਨੂੰ ਕੋਲ ਰੱਖ ਲਿਆ ਤੇ ਉਹਨਾਂ ਦੀ ਰੋਟੀ ਦਾ ਪੂਰਾ ਪ੍ਰਬੰਧ ਕਰ ਦਿੱਤਾ। ਦੋ ਦਿਨ ਪਿੱਛੋਂ ਪਠਾਣਾਂ ਦੇ ਚਾਰ ਮੁਖੀਆਂ ਨੂੰ ਨਾਲ ਲੈ ਕੇ ਬੁੱਧੂ ਸ਼ਾਹ ਸਤਿਗੁਰੂ ਜੀ ਪਾਸ ਪਾਉਂਟੇ ਪੁੱਜਿਆ। ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕ ਕੇ ਉਸਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਪੰਜ ਸੌ ਪਠਾਣ ਔਰੰਗਜ਼ੇਬ ਦੀ ਨੌਕਰੀ ਛੱਡ ਕੇ ਆਇਆ ਹੈ। ਇਹ ਇਹ ਨੌਕਰੀ ਕਰਨੀ ਚਾਹੁੰਦਾ ਹੈ। ਇਮਾਨਦਾਰੀ ਨਾਲ ਸੇਵਾ ਕਰੇਗਾ, ਜੇ ਲੋੜ ਪਈ ਤਾਂ ਦੁਸ਼ਮਣਾਂ ਨਾਲ ਲੜਾਈ ਵੀ ਕਰੇਗਾ। ਮੁਖੀਆਂ ਨਾਲ ਬਚਨ ਬਿਲਾਸ ਹੋਏ, ਕਿਸੇ ਪ੍ਰਕਾਰ ਦੀ ਕੋਈ ਸ਼ੱਕ ਵਾਲੀ ਗੱਲ ਨਹੀਂ। ਚੰਗੀ ਗੱਲ ਹੈ, ਅਸਾਂ ਨੂੰ ਵੀ ਆਦਮੀਆਂ ਦੀ ਲੋੜ ਹੈ। ਸਮੇਂ ਦੇ ਹਾਲਾਤ ਖ਼ਤਰਨਾਕ ਹੋ ਰਹੇ ਹਨ। ਕਈਆਂ ਰਾਜਿਆਂ ਦੀ ਨੀਤੀ ਖੋਟੀ ਹੈ। ਸ਼ਕਤੀ ਦਾ ਮੁਕਾਬਲਾ ਸ਼ਕਤੀ ਨਾਲ ਹੋ ਸਕਦਾ ਹੈ ਤੇ ਭਗਤੀ ਦਾ ਭਗਤੀ ਨਾਲ। ਜੇ ਤੁਸਾਂ ਨੂੰ ਭਰੋਸਾ ਹੈ ਕਿ ਉਹ ਚੰਗੇ ਆਦਮੀ ਹਨ ਤਾਂ ਰੱਖ ਲਵੋ। ਜੋ ਤਨਖ਼ਾਹ ਕਹਿੰਦੇ ਹੋ ਦੇ ਦਿੰਦੇ ਹਾਂ। ਸਤਿਗੁਰੂ ਨਾਨਕ ਦੇਵ ਜੀ ਦੇ ਭੰਡਾਰੇ ਵਿੱਚ ਕਿਸ ਪ੍ਰਕਾਰ ਦੀ ਕਮੀ ਨਹੀਂ। ਕਿਸੇ ਪ੍ਰਕਾਰ ਦੀ ਕਮੀ ਨਹੀਂ, ਰੋਜ਼ ਬਖਸ਼ਿਸ਼ਾਂ ਹੁੰਦੀਆਂ ਹਨ। ਗੁਰੂ ਜੀ ਦਾ ਬਚਨ ਸੀ। ਸਤਿਗੁਰੂ ਨਾਨਕ ਦੇਵ ਜੀ ਦਾ ਘਰ ਪਰਮੇਸ਼ਰ ਦਾ ਘਰ ਹੈ। ਇਸ ਵਿੱਚ ਘਾਟਾ ਕਿਸੇ ਗੱਲ ਦਾ ਹੋ ਵੀ ਨਹੀਂ ਸਕਦਾ। ਸਰਦਾਰਾਂ ਦਾ ਮੁਖੀਆਂ ਨਾਲ ਫੈਸਲਾ ਤਨਖ਼ਾਹ ਦਾ ਇਹ ਹੋਇਆ ਕਿ ਪੰਜ ਰੁਪਏ ਰੋਜ਼ ਸਰਦਾਰ ਅਤੇ ਇੱਕ ਰੁਪਿਆ ਰੋਜ਼ ਸਿਪਾਹੀ। ਰਾਸ਼ਨ, ਗੁਰੂ ਕੇ ਲੰਗਰ ਸ਼ਸਤਰ ਤਕਰੀਬਨ ਸਾਰਿਆਂ ਕੋਲ ਹਨ। ਸਭ ਨੂੰ ਇੱਥੇ ਭੇਜ ਦੇਵੋ। ਸਤਿਗੁਰੂ ਜੀ ਨੇ ਫੈਸਲਾ ਕਰ ਦਿੱਤਾ। ਪੰਜ ਸੌ ਪਠਾਣ ਸਤਿਗੁਰੂ ਜੀ ਦੀ ਸ਼ਰਨ ਵਿੱਚ ਆ ਗਿਆ। ਆਪ ਨੇ ਉਹਨਾਂ ਦੇ ਮਜ਼੍ਹਬੀ ਤਅੱਸਬ ਦੀ ਪਰਵਾਹ ਨਹੀਂ ਕੀਤੀ। ਬਹਾਦਰੀ ਦੀ ਕਦਰ ਕਰਦਿਆਂ ਹੋਇਆਂ ਸਤਿਗੁਰੂ ਸਤਿਕਾਰ ਕੀਤਾ। ਪਠਾਣਾਂ ਦੇ ਰੱਖਣ ਨਾਲ ਦੋ ਦੋ ਅਸਰ ਹੋਏ। ਇੱਕ ਪਾਸੇ ਤਾਂ ਰਾਜੇ ਭੈ-ਭੀਤ ਹੋ ਗਏ ਕਿ ਗੁਰੂ ਫੌਜ ਇਕੱਠੀ ਕਰੀ ਜਾਂਦਾ ਹੈ, ਸੁੱਖ ਹੋਵੇ, ਤੇ ਦੂਸਰੇ ਪਾਸੇ ਮੁਸਲਮਾਨਾਂ ਤੇ ਹੋਰ ਜਾਤਾਂ ਵਿੱਚ ਬੜਾ ਚੰਗਾ ਅਸਰ ਪਿਆ ਕਿ ਸਤਿਗੁਰੂ ਸਾਰਿਆਂ ਦਾ ਸਾਂਝਾ ਹੈ, ਕਿਸੇ ਨਾਲ ਕੋਈ ਈਰਖਾ ਨਹੀਂ ਕਰਦਾ, ਸਾਰਿਆਂ ਨਾਲ ਪ੍ਰੇਮ ਮੁਹੱਬਤ ਨਾਲ ਮਿਲਦਾ ਹੈ। ਰਾਜਾ ਫਤਿਹ ਸ਼ਾਹ ਦੀ ਧੀ ਦਾ ਵਿਆਹ। ਰਾਜਾ ਫਤਿਹ ਸ਼ਾਹ ਜੀ ਨਗਰ ਦੀ ਲੜਕੀ ਦੀ ਕੜਮਾਈ ਰਾਜਾ ਭੀਮ ਚੰਦ ਦੇ ਰਾਜਕੁਮਾਰ ਅਜਮੇਰ ਚੰਦ ਨਾਲ ਹੋ ਗਈ ਤੇ ਵਿਆਹ ਦਾ ਦਿਨ ਜੋ ਮਿੱਥਿਆ ਸੀ ਉਹ ਨੇੜੇ ਆ ਪੁੱਜਾ। ਇਸ ਦਿਨ ਦੇ ਨੇੜੇ ਪੁੱਜਣ 'ਤੇ ਰਾਜਾ ਭੀਮ ਚੰਦ ਦਾ ਪਾਪੀ ਮਨ ਡੋਲ ਗਿਆ।
ਉਹ ਡਰ ਗਿਆ ਕਿ ਜੰਝ ਪਾਉਂਟੇ ਲਾਗਿਓਂ ਦੀ ਲੰਘਣੀ ਹੈ, ਕਿਤੇ ਇਹ ਨਾ ਹੋਵੇ ਸਤਿਗੁਰੂ ਜੀ ਜੰਝ ਨੂੰ ਰੋਕ ਕੇ ਯੁੱਧ ਨਾ ਕਰਨ ਲੱਗ ਪੈਣ। ਹੋਰ ਕੋਈ ਰਸਤਾ ਨਹੀਂ ਸੀ। ਜੇ ਹੈ ਸੀ ਤਾਂ ਇੰਨਾ ਲੰਮਾ ਰਸਤਾ ਸੀ ਕਿ ਸਾਹੇ ਦੇ ਦਿਹਾੜੇ ਨਹੀਂ ਸਨ ਪੁੱਜ ਸਕਦੇ। ਜੰਝ ਦੇ ਨਾਲ ਉਹਨਾਂ ਨੇ ਫੌਜ ਤਿਆਰ ਕੀਤੀ। ਰਾਜਾ ਭੀਮ ਚੰਦ ਨੂੰ ਇਹ ਵੀ ਪਤਾ ਲੱਗ ਗਿਆ ਕਿ ਰਾਜਾ ਫਤਿਹ ਸ਼ਾਹ ਤੇ ਸਤਿਗੁਰੂ ਜੀ ਦੀ ਚੰਗੀ ਮਿੱਤਰਤਾ ਹੈ। ਉਸ ਨੂੰ ਤੋੜਨ ਦਾ ਉਸ ਨੂੰ ਇੱਕ ਢੰਗ ਸੁੱਝਿਆ। ਉਸ ਨੇ ਪੱਕੀ ਸਲਾਹ ਕਰ ਲਈ, ਲਾੜਾ ਪੁਰੋਹਤ ਤੇ ਇੱਕ ਦੋ ਆਦਮੀ ਤਾਂ ਉਸੇ ਰਾਹੇ ਜਾਣ ਜਿੱਧਰ ਸਤਿਗੁਰੂ ਜੀ ਹਨ ਤੇ ਦੂਸਰੇ ਰਸਤੇ ਫੌਜ ਤੇ ਬਰਾਤ ਜਾਵੇ। ਜੇ ਬਰਾਤ ਪਿੱਛਿਓਂ ਵੀ ਪਹੁੰਚੇਗੀ ਤਦ ਵੀ ਕੋਈ ਗੱਲ ਨਹੀਂ। ਲਾੜਾ ਰਾਜ ਕੁਮਾਰ ਅਜਮੇਰ ਚੰਦ ਤਾਂ ਵੇਲੇ ਸਿਰ ਪਹੁੰਚ ਜਾਵੇਗਾ। ਇਸ ਸਲਾਹ ਉੱਤੇ ਅਮਲ ਹੋਇਆ। ਰਾਜ ਕੁਮਾਰ ਤੇ ਅੱਠ ਕੁ ਹੋਰ ਆਦਮੀ ਪਾਉਂਟਾ ਸਾਹਿਬ ਰਾਹੀਂ ਗਏ ਤੇ ਦੂਸਰੇ ਉੱਪਰਲੇ ਰਸਤੇ। ਜਦੋਂ ਰਾਜ ਕੁਮਾਰ ਪਾਉਂਟੇ ਦੀ ਹੱਦ ਵਿੱਚ ਦਾਖ਼ਲ ਹੋਇਆ ਤਾਂ ਚੋਜੀ ਪ੍ਰੀਤਮ ਦੇ ਸਿੱਖਾਂ ਨੇ ਰਾਜ ਕੁਮਾਰ ਨੂੰ ਘੇਰ ਲਿਆ ਤੇ ਸਤਿਗੁਰੂ ਜੀ ਦੇ ਪੇਸ਼ ਕੀਤਾ। ਸਤਿਗੁਰੂ ਜੀ ਨੇ ਬੜੇ ਪ੍ਰੇਮ ਨਾਲ ਤੇ ਰਤਾ ਵਿਅੰਗ ਨਾਲ ਕਿਹਾ, "ਰਾਜ ਕੁਮਾਰ, ਤੇਰੇ ਬਾਪ ਨੇ ਤੈਨੂੰ ਇਕੱਲਿਆਂ ਭੇਜ ਕੇ ਗ਼ਲਤੀ ਨਹੀਂ ਕੀਤੀ। ਜੇ ਭਲਾ ਅਸੀਂ ਤੈਨੂੰ ਗ੍ਰਿਫ਼ਤਾਰ ਕਰ ਲਈਏ, ਫੇਰ ਤੇਰੀ ਕੌਣ ਸਹਾਇਤਾ ਕਰੇਗਾ? ਉਹ ਨਾਲ ਕਿਉਂ ਨਹੀਂ ਆਇਆ?" ਰਾਜ ਕੁਮਾਰ ਸਿਆਣਾ ਸੀ। ਕੁਝ ਉਸ ਦੀ ਮਾਤਾ ਨੇ ਉਸ ਨੂੰ ਪੱਕਿਆਂ ਕੀਤਾ ਹੋਇਆ ਸੀ ਕਿ ਸਤਿਗੁਰੂ ਜੀ ਨਾਲ ਮੇਲ ਹੋਵੇ ਤਾਂ ਬੜੀ ਨਿਮਰਤਾ ਨਾਲ ਖਿਮਾ ਮੰਗ ਲਵੀਂ। ਸਿਆਣੇ ਰਾਜ ਕੁਮਾਰ ਨੇ ਉਸੇ ਤਰ੍ਹਾਂ ਕੀਤਾ। ਉਸ ਨੇ ਹੱਥ ਜੋੜ ਕੇ ਕਿਹਾ, "ਸੱਚੇ ਪਾਤਸ਼ਾਹ! ਜਿਵੇਂ ਆਪ ਦੀ ਇੱਛਾ ਹੈ, ਤਿਵੇਂ ਕਰੋ। ਪਿਤਾ ਜੀ ਨੂੰ ਡਰ ਸੀ, ਉਹ ਉੱਧਰ ਚਲੇ ਗਏ। ਮੈਨੂੰ ਡਰ ਕੋਈ ਨਹੀਂ, ਮੈਂ ਇੱਧਰ ਆ ਗਿਆ।" "ਤੇਰੇ ਬਾਪ ਦਾ ਮਨ ਨਿਰਮਲ ਨਹੀਂ," ਸਤਿਗੁਰੂ ਜੀ ਨੇ ਫ਼ਰਮਾਇਆ। "ਤੇਰੇ ਬਾਪ ਦੇ ਮਨ ਵਿੱਚ ਧੋਖਾ, ਹੰਕਾਰ ਤੇ ਵੈਰ ਦੀ ਜਵਾਲਾ ਹੈ। ਉਹ ਉਸ ਨੂੰ ਬੇਚੈਨ ਕਰੀ ਰੱਖਦੀ ਹੈ। ਗੁਰੂ ਘਰ ਨਿਰਵੈਰ ਹੈ। ਘਰ ਆਏ ਦੁਸ਼ਮਣਾਂ ਨਾਲ ਪਿਆਰ ਕਰਨਾ ਸਿੱਖ ਜਾਣਦੇ ਹਨ। ਜੇ ਉਹ ਇੱਧਰ ਦੀ ਲੰਘ ਜਾਂਦਾ, ਸਿਰਫ਼ ਜੰਝ ਆਉਂਦੀ ਤੇ ਫੌਜ ਨਾਲ ਹੁੰਦੀ ਤਾਂ ਕਿਸੇ ਨੇ ਉਸ ਨੂੰ ਕੁਝ ਨਹੀਂ ਸੀ ਆਖਣਾ। ਖ਼ੈਰ, ਉਹ ਜੋ ਕੁਝ ਕਰ ਤੇ ਸੋਚ ਰਿਹਾ ਹੈ, ਤਿਸ ਦਾ ਫਲ ਉਹ ਪਾਵੇਗਾ।" ਸਤਿਗੁਰੂ ਜੀ ਦੇ ਬਚਨ ਸੁਣ ਕੇ ਪੁਰੋਹਿਤ ਬੋਲ ਪਿਆ ਕਿ ਪੁਰੋਹਿਤ ਪਰਮਾਨੰਦ ਪੰਮਾ ਨਹੀਂ ਸੀ, ਸਗੋਂ ਹੋਰ ਸੀ। ਉਹ ਤਾਂ ਕੁਬੋਲ ਬੋਲਣ ਵਾਲਾ ਹੰਕਾਰੀ ਪੁਰਸ਼ ਡਰਦਾ ਹੋਇਆ ਇਸ ਰਾਹੇ ਆਇਆ ਹੀ ਨਹੀਂ ਸੀ। ਸਤਿਗੁਰੂ ਜੀ, ਰਾਜ ਕੁਮਾਰ ਬੜਾ ਧੀਮਾ ਤੇ ਸੱਚਾ ਹੈ। ਇਹ ਤਾਂ ਕਿਸੇ ਨਾਲ ਵੈਰ ਵਿਰੋਧ ਨਹੀਂ ਰੱਖਦਾ। ਬਾਕੀ ਸੰਸਾਰੀ ਜੀਵ ਭੁੱਲਾਂ ਕਰਦੇ ਹੀ ਰਹਿੰਦੇ ਹਨ, ਇਸ ਵਾਸਤੇ ਖਿਮਾ ਕਰਨੀ ਚਾਹੀਦੀ ਹੈ।
ਆਪ ਦਇਆ ਦੇ ਸਾਗਰ ਹੋ। ਕਲਯੁਗੀ ਜੀਵਾਂ ਉੱਪਰ ਦਇਆ ਰੱਖਣੀ ਚਾਹੀਦੀ ਹੈ। ਵਾਹਿਗੁਰੂ ਦਾ ਰੂਪ ਆਪ ਹੋ। ਇਸ ਤਰ੍ਹਾਂ ਪੁਰੋਹਿਤ ਨੇ ਸਤਿਗੁਰੂ ਜੀ ਦੀ ਬਹੁਤ ਉਸਤਤੀ ਕੀਤੀ। ਨਿਰਵੈਰਤਾ ਦੇ ਅਵਤਾਰ ਸਤਿਗੁਰੂ ਜੀ ਨੇ ਰਾਜਕੁਮਾਰ ਨੂੰ ਸਤਿਕਾਰ ਨਾਲ ਵਿਦਾ ਕੀਤਾ। ਆਪਣੀ ਹੱਦ ਤੋਂ ਪਾਰ ਕਰਨ ਵਾਸਤੇ ਨਾਲ ਸਿੱਖ ਭੇਜੇ ਤਾਂ ਕਿ ਰਾਜਕੁਮਾਰ ਦੇ ਜਾਣ 'ਤੇ ਰਾਹ ਵਿੱਚ ਕੋਈ ਰੁਕਾਵਟ ਨਾ ਆਵੇ। ਜੇ ਕੋਈ ਰੁਕਾਵਟ ਪਈ ਤਾਂ ਜ਼ਿੰਮੇਵਾਰੀ ਸਤਿਗੁਰੂ ਜੀ ਦੇ ਸਿਰ ਆਵੇਗੀ। ਜਦ ਰਾਜਕੁਮਾਰ ਚੱਲਦਿਆਂ ਗਿਆ ਤਾਂ ਸਤਿਗੁਰੂ ਜੀ ਨੇ ਮਾਮੇ ਕਿਰਪਾਲ ਚੰਦ ਜੀ, ਨੰਦ ਚੰਦ ਅਤੇ ਹੋਰ ਮੁਖੀ ਸਿੱਖਾਂ ਨੂੰ ਕੋਲ ਸੱਦ ਕੇ ਸਲਾਹ ਕੀਤੀ ਕਿ ਰਾਜਾ ਫਤਿਹ ਸ਼ਾਹ ਦੀ ਲੜਕੀ ਦੀ ਸ਼ਾਦੀ 'ਤੇ ਤਮੋਲ ਨਿਉਂਦਰਾ ਭੇਜਣਾ ਚਾਹੀਦਾ ਹੈ। ਇੱਕ ਮਿੱਤਰ ਦੀ ਕੰਨਿਆ ਆਪਣੀ ਕੰਨਿਆ ਦੇ ਸਮਾਨ ਹੁੰਦੀ ਹੈ। ਇਹ ਸਲਾਹ ਸਾਰਿਆਂ ਨੂੰ ਚੰਗੀ ਲੱਗੀ, ਪਰ ਰਾਜਾ ਭੀਮ ਚੰਦ ਦੀ ਮੂਰਖਤਾ ਦਾ ਵੀ ਖਿਆਲ ਆਇਆ। ਉਸ ਬਾਰੇ ਇਹ ਫੈਸਲਾ ਹੋਇਆ ਕਿ ਵਿਰੋਧਤਾ ਕਰੇ ਤਾਂ ਰਾਜਾ ਫਤਿਹ ਸ਼ਾਹ ਉਸ ਕੋਲੋਂ ਡਰਦਾ ਹੋਇਆ ਤਮੋਲ ਵੀ ਪ੍ਰਵਾਨ ਨਾ ਕਰੇ ਤਾਂ ਸਾਰੀਆਂ ਵਸਤੂਆਂ ਵਾਪਸ ਲਿਆਂਦੀਆਂ ਜਾਣ। ਤਮੋਲ ਦੀ ਰਾਖੀ ਵਾਸਤੇ ਮਾਮਾ ਕਿਰਪਾਲ ਚੰਦ ਜੀ ਕਮਾਂਡਰ ਹੇਠਾਂ ਇੱਕ ਚੰਗੇ ਲੜਾਕੇ ਜਵਾਨ ਸਿੱਖ ਦਾ ਜਥਾ ਭੇਜਿਆ। ਦੀਵਾਨ ਚੰਦ ਤਮੋਲ ਦਾ ਜ਼ਿੰਮੇਦਾਰ ਤੇ ਮਿਸ਼ਨ ਦਾ ਆਗੂ ਸੀ। ਨੰਦ ਚੰਦ ਤੇ ਮਾਮਾ ਕਿਰਪਾਲ ਚੰਦ ਜੀ ਤਮੋਲ ਲੈ ਕੇ ਸ੍ਰੀਨਗਰ ਪੁੱਜ ਗਏ। ਰਾਜੇ ਫਤਿਹ ਸ਼ਾਹ ਦੇ ਹੁਕਮ ਨਾਲ ਬਾਗ ਵਿੱਚ ਤੰਬੂ ਲਾ ਦਿੱਤੇ। ਰਾਜੇ ਵੱਲੋਂ ਰਿਹਾਇਸ਼ ਤੇ ਖੁਰਾਕ ਦਾ ਪੂਰਾ ਪ੍ਰਬੰਧ ਕੀਤਾ ਗਿਆ ਸੀ। ਸਾਰੇ ਸ਼ਹਿਰ ਵਿੱਚ ਬਹੁਤ ਗਹਿਮਾ-ਗਹਿਮੀ ਸੀ। ਰਾਜਾ ਭੀਮ ਚੰਦ ਸੈਨਾ ਤੇ ਹੋਰ ਰਾਜਿਆਂ ਸਮੇਤ ਲਾਵਾਂ ਤੋਂ ਇੱਕ ਦਿਨ ਪਹਿਲਾਂ ਮੁਸ਼ਕਲ ਨਾਲ ਪਹੁੰਚ ਸਕਿਆ ਸੀ। ਸ੍ਰੀਨਗਰ ਪੁੱਜ ਕੇ ਸਭ ਤੋਂ ਪਹਿਲਾਂ ਉਸ ਨੇ ਆਪਣੇ ਪੁੱਤਰ ਦਾ ਪਤਾ ਕੀਤਾ। ਪੁੱਤਰ ਨੂੰ ਮਿਲਿਆ ਤੇ ਰਾਹ ਦਾ ਸਾਰਾ ਹਾਲ ਪੁੱਛਿਆ। ਜਦ ਅਜਮੇਰ ਚੰਦ ਨੇ ਕਿਹਾ, "ਸਤਿਗੁਰੂ ਜੀ ਨੇ ਮੈਨੂੰ ਤਾਂ ਕੁਝ ਨਹੀਂ ਕਿਹਾ, ਉਹ ਚੰਗੇ ਮਹਾਂਪੁਰਸ਼ ਹਨ," ਤਾਂ ਉਸਦੀ ਕੁਝ ਤਸੱਲੀ ਹੋਈ, ਪਰ ਉਸ ਦਾ ਗੁੱਸਾ ਮੱਠਾ ਨਾ ਹੋਇਆ। ਜਦ ਉਸ ਨੂੰ ਇਹ ਪਤਾ ਲੱਗਾ ਕਿ ਸਤਿਗੁਰੂ ਜੀ ਦੇ ਆਦਮੀ ਸ੍ਰੀਨਗਰ ਵਿੱਚ ਪੁੱਜੇ ਹਨ ਤੇ ਦਾਜ ਦੇਣ ਵੇਲੇ ਬਹੁਤ ਸਾਰੀਆਂ ਕੀਮਤੀ ਵਸਤੂਆਂ ਫਤਿਹ ਸ਼ਾਹ ਦੀ ਧੀ ਨੂੰ ਸਤਿਗੁਰੂ ਜੀ ਵੱਲੋਂ ਦਿੱਤੀਆਂ ਜਾਣਗੀਆਂ। ਫਤਿਹ ਸ਼ਾਹ ਤਨੋਂ ਮਨੋਂ ਸਤਿਗੁਰੂ ਜੀ ਦਾ ਸੇਵਕ ਬਣ ਗਿਆ ਤਾਂ ਉਹਦੇ ਕ੍ਰੋਧ ਦੀ ਅਗਨੀ ਪ੍ਰਚੰਡ ਹੋ ਗਈ। ਉਹ ਸਿਰ ਤੋਂ ਪੈਰਾਂ ਤੱਕ ਬਲ ਉੱਠਿਆ। ਉਸੇ ਉਸ ਨੇ ਉਸੇ ਵੇਲੇ ਪੰਮੇ ਪੁਰੋਹਿਤ ਤੇ ਹੋਰ ਸਾਥੀ ਰਾਜਿਆਂ ਨਾਲ ਮਜਲਿਸ ਕੀਤੀ। ਮਜਲਿਸ ਕਰਨ ਸਮੇਂ ਉਸ ਨੇ ਆਖਿਆ।
ਜਿਸ ਸਾਧ ਸਤਿਗੁਰੂ ਜੀ ਦੇ ਅਸੀਂ ਵਿਰੁੱਧ ਹਾਂ, ਜੋ ਹਿੰਦੂ ਧਰਮ ਦਾ ਦੁਸ਼ਮਣ ਹੈ, ਜਿਸ ਨੇ ਦੇਵੀ-ਦੇਵਤਿਆਂ ਦੇ ਮੰਦਰਾਂ ਵਿੱਚੋਂ ਮੂਰਤੀਆਂ ਤੋੜਨ ਦਾ ਉਪਦੇਸ਼ ਦਿੱਤਾ ਹੈ, ਜਿਹੜਾ ਮੁਗ਼ਲ ਹਕੂਮਤ ਦੀ ਵਿਰੋਧਤਾ ਕਰਕੇ ਅਸਾਂ ਦੇ ਰਾਜਾਂ ਨੂੰ ਖ਼ਤਰਿਆਂ ਵਿੱਚ ਪਾ ਰਿਹਾ ਹੈ, ਉਸ ਵੱਲੋਂ ਤਮੋਲ ਆਵੇ, ਉਸ ਨਾਲ ਰਾਜਾ ਫ਼ਤਿਹ ਸ਼ਾਹ ਦੀ ਮਿੱਤਰਤਾ ਹੋਵੇ, ਮੈਂ ਇਹ ਕਿਵੇਂ ਸਹਾਰ ਸਕਦਾ ਹਾਂ? ਮੇਰਾ ਤਾਂ ਚਿੱਤ ਕਰਦਾ ਹੈ ਕਿ ਅਸੀਂ ਸਾਰੇ ਲਾੜੇ ਸਮੇਤ ਵਾਪਸ ਚਲੇ ਚੱਲੀਏ ਤੇ ਇਹਦੀ ਧੀ ਨੂੰ ਛੱਡ ਜਾਈਏ, ਆਪੇ ਸੁਰਤ ਆ ਜਾਵੇਗੀ। ਰਾਜਾ ਕਿਰਪਾਲ ਚੰਦ ਬੋਲਿਆ। ਰਾਜਾ ਫ਼ਤਿਹ ਸ਼ਾਹ ਨੂੰ ਸੱਦ ਕੇ ਦਿਲ ਦੀ ਗੱਲ ਦੱਸ ਦੇਣੀ ਚਾਹੀਦੀ ਹੈ। ਜੇ ਉਹ ਸਤਿਗੁਰੂ ਜੀ ਦਾ ਸਾਥ ਛੱਡ ਦੇਵੇ, ਲੋੜ ਪੈਣ 'ਤੇ ਅਸਾਂ ਨਾਲ ਅੱਗੇ ਹੋ ਕੇ ਲੜੇ ਤਾਂ ਰਿਸ਼ਤਾ ਨਹੀਂ ਛੱਡਣਾ ਚਾਹੀਦਾ। ਫ਼ਤਿਹ ਸ਼ਾਹ ਨੂੰ ਇਹ ਵੀ ਦੱਸ ਦੇਵੋ ਕਿ ਸਤਿਗੁਰੂ ਨਿਰਾ ਸਾਧ ਨਹੀਂ ਜੋ ਆਤਮਿਕ ਗਿਆਨ ਤੇ ਧਰਮ ਦਾ ਪ੍ਰਚਾਰ ਕਰਦਾ ਹੈ, ਸਗੋਂ ਚਲਾਕੀ ਨਾਲ ਰਾਜਾ ਬਣਨਾ ਚਾਹੁੰਦਾ ਹੈ। ਇਹ ਗੱਲ ਦਾ ਵੱਡਾ ਸਬੂਤ ਇਹ ਹੈ ਕਿ ਇਸ ਨੇ ਸਤਿਗੁਰੂ ਪੰਜ ਸੌ ਲੜਾਕੇ ਪਠਾਣਾਂ ਨੂੰ ਨੌਕਰ ਰੱਖ ਲਿਆ ਹੈ। ਇੱਕ ਪਾਸੇ ਤਾਂ ਇਹ ਆਖ ਰਿਹਾ ਹੈ ਕਿ ਉਹ ਧਰਮ ਦਾ ਪ੍ਰਚਾਰ ਕਰ ਰਿਹਾ ਹੈ, ਹਿੰਦੂ ਧਰਮ ਨੂੰ ਬਚਾਉਣਾ ਚਾਹੁੰਦਾ ਹੈ। ਦੂਸਰੇ ਪਾਸੇ ਵਿਦੇਸ਼ਾਂ ਤੇ ਦੇਸ਼ਾਂ ਦੇ ਵੱਡੇ ਦੁਸ਼ਮਣਾਂ ਨੂੰ ਕੋਲ ਰੱਖਦਾ ਹੈ। ਸ਼ਕਤੀ ਦਾ ਪੁਜਾਰੀ ਹੈ, ਸ਼ਕਤੀ ਨਾਲ ਬਾਦਸ਼ਾਹੀ ਪ੍ਰਾਪਤ ਕਰਨੀ ਚਾਹੁੰਦਾ ਹੈ। ਇਹ ਸਮਾਂ ਹੈ ਜਦੋਂ ਸਾਰੇ ਪਹਾੜੀ ਰਾਜਿਆਂ ਨੂੰ ਇਕਮੱਠ ਹੋ ਕੇ ਇਸ ਨਵੇਂ ਉੱਠ ਰਹੇ ਖ਼ਤਰੇ ਨੂੰ ਦਬਾਇਆ ਜਾਵੇ। ਰਾਜਾ ਫ਼ਤਿਹ ਸ਼ਾਹ ਨੂੰ ਦੱਸੇ ਬਿਨਾਂ ਕੋਈ ਉਲਟਾ ਕਦਮ ਨਹੀਂ ਚੁੱਕਣਾ ਚਾਹੀਦਾ। ਰਾਜਾ ਹਰੀ ਚੰਦ: ਰਾਜਾ ਕਿਰਪਾਲ ਚੰਦ ਦੀ ਸਲਾਹ ਨੇਕ ਹੈ। ਰਾਜਾ ਫ਼ਤਿਹ ਸ਼ਾਹ ਨੂੰ ਹੁਣੇ ਸੱਦੋ ਤੇ ਪੂਰੀ ਗੱਲ ਦੱਸ ਦੇਵੋ। ਜੇ ਉਹ ਜ਼ਿੱਦ ਉੱਤੇ ਪੱਕਾ ਰਹੇ ਕਿ ਸਾਧੂ ਸਤਿਗੁਰੂ ਜੀ ਦਾ ਸਾਥ ਦੇਵੇਗਾ ਤਾਂ ਆਪਣੀ ਸਾਂਝੀ ਸ਼ਕਤੀ ਨਾਲ ਨੱਕ ਦਮ ਕਰ ਦੇਵਾਂਗੇ। ਹੋ ਸਕਦਾ ਹੈ ਉਸ ਨੂੰ ਕਿਸੇ ਗੱਲ ਦਾ ਪਤਾ ਵੀ ਨਾ ਹੋਵੇ, ਚਲਾਕ ਸਾਧ ਨੇ ਕੁਝ ਵੀ ਨਾ ਦੱਸਿਆ ਹੋਵੇ। ਭਰੀ ਮਜਲਿਸ ਵਿੱਚ ਉਹਨਾਂ ਨੇ ਸਰਬ-ਸੰਮਤੀ ਨਾਲ ਇਹੋ ਪਾਸ ਕਰ ਦਿੱਤਾ ਕਿ ਰਾਜਾ ਫ਼ਤਿਹ ਸ਼ਾਹ ਨੂੰ ਪੁੱਛਿਆ ਜਾਵੇ। ਉਸ ਵੇਲੇ ਰਾਜਾ ਪੁਰੋਹਿਤ ਪਰਮਾਨੰਦ ਪੰਮੇ ਨੂੰ ਰਾਜੇ ਫ਼ਤਿਹ ਸ਼ਾਹ ਕੋਲ ਭੇਜਿਆ ਤੇ ਉਹ ਉਸ ਨੂੰ ਸੱਦ ਲਿਆਇਆ। ਜਦੋਂ ਰਾਜਾ ਜਦੋਂ ਰਾਜਿਆਂ ਵਿੱਚ ਆ ਕੇ ਬੈਠਾ ਤਾਂ ਉਸ ਦਾ ਦਿਲ ਬੇਤਰਤੀਬਾ ਹੋ ਧੜਕਿਆ। ਉਸ ਨੇ ਅਨੁਭਵ ਕੀਤਾ ਕਿ ਦਾਲ ਵਿੱਚ ਜ਼ਰੂਰ ਕੁਝ ਨਾ ਕੁਝ ਕਾਲਾ ਹੈ। ਰਾਜੇ ਕਿਰਪਾਲ ਚੰਦ ਨੇ ਅੱਗੇ ਹੋ ਕੇ ਉਸ ਨਾਲ ਸਾਰੀ ਗੱਲ ਕਰ ਦਿੱਤੀ ਕਿ ਉਸ ਨੂੰ ਕਿਉਂ ਸੱਦਿਆ ਗਿਆ ਹੈ। ਜਦੋਂ ਉਸ ਨੇ ਸਾਰੀ ਗੱਲ ਸੁਣੀ ਤਾਂ ਉਹਦੇ ਪੈਰਾਂ ਹੇਠੋਂ ਧਰਤੀ ਨਿਕਲ ਗਈ। ਉਸ ਦਾ ਸਿਰ ਚਕਰਾਉਣ ਲੱਗ ਪਿਆ। ਉਹ ਮਾਮੂਲੀ ਆਦਮੀ ਨਹੀਂ ਸੀ, ਸਗੋਂ ਇੱਕ ਰਾਜਾ ਸੀ। ਉਸ ਨੇ ਕਿਹਾ, ਇਹ ਗੱਲ ਸੁਣਨ ਤੋਂ ਪਹਿਲਾਂ ਜੇ ਮੈਂ ਮਰ ਗਿਆ ਹੁੰਦਾ ਤਾਂ ਮੈਨੂੰ ਕੋਈ ਅਫ਼ਸੋਸ ਨਾ ਹੁੰਦਾ।
ਜਿਸ ਮਹਾਂਪੁਰਖਾਂ ਦੇ ਤੁਸੀਂ ਮੈਨੂੰ ਵਿਰੁੱਧ ਕਰਨਾ ਚਾਹੁੰਦੇ ਹੋ, ਉਸ ਨੂੰ ਤਾਂ ਮੈਂ ਆਪਣਾ ਧਾਰਮਿਕ ਆਗੂ, ਗੁਰੂ ਮੰਨ ਚੁੱਕਾ ਹਾਂ। ਉਹ ਨਿਰਭੈਤਾ ਯੋਧਾ, ਦੇਸ਼ ਦਾ ਰਾਖਾ, ਧਰਮ ਦਾ ਅਵਤਾਰ, ਵਿਸ਼ਨੂੰ ਅਵਤਾਰ। ਮੈਂ ਉਹਦੇ ਵਿਰੁੱਧ ਹੋ ਕੇ ਆਪਣਾ ਸਤਿਆਨਾਸ਼ ਕਰਾ ਲਵਾਂ? ਪਰ ਦੂਸਰੇ ਪਾਸੇ ਕੁੜਮਚਾਰੀ ਹੈ, ਜੁਆਨ ਧੀ ਦੇ ਵਿਆਹ ਦਾ ਮਾਮਲਾ ਹੈ। ਜੇ ਤੁਸਾਂ ਸਾਰਿਆਂ ਨੂੰ ਨਾਰਾਜ਼ ਕੀਤਾ ਤਾਂ ਮੇਰੀ ਧੀ ਦਾ ਕੀ ਬਣੇਗਾ? ਕੀ ਉਹ ਸਾਰੀ ਆਯੂ ਕੁਆਰੀ ਬੈਠੀ ਰਹੇਗੀ? ਮੈਂ ਹੱਥ ਜੋੜਦਾ ਹਾਂ, ਪੈਰਾਂ 'ਤੇ ਪੱਗ ਰੱਖਦਾ ਹਾਂ ਕਿ ਸਤਿਗੁਰੂ ਜੀ ਦੀ ਵਿਰੋਧਤਾ ਛੱਡ ਦੇਵੋ। ਉਹ ਪਿਆਰ ਦਾ ਦੇਵਤਾ ਹੈ। ਉਸ ਨੇ ਤਾਂ ਮੈਨੂੰ ਤੇ ਰਾਜਾ ਮੇਦਨੀ ਪ੍ਰਗਾਸ ਨੂੰ ਮੁੜ ਮਿੱਤਰ ਬਣਾਇਆ ਹੈ। ਉਹ ਕਿਸੇ ਦਾ ਰਾਜ ਨਹੀਂ ਖੋਹੇਗਾ। ਉਹ ਕਿਸੇ ਵਾਸਤੇ ਖ਼ਤਰਾ ਨਹੀਂ, ਐਵੇਂ ਘਬਰਾਉਣਾ ਨਹੀਂ ਚਾਹੀਦਾ। ਉਸ ਨੇ ਕਦੀ ਗੱਲਬਾਤ ਵਿੱਚ ਤੁਸਾਂ ਲੋਕਾਂ ਨਾਲ ਵੈਰ ਭਾਵ ਪ੍ਰਗਟ ਨਹੀਂ ਕੀਤਾ। ਬਹੁਤ ਅੱਛਾ, ਜੇ ਤੁਸਾਂ ਇੱਕ ਸਾਧ ਨਾਲ ਮਿੱਤਰਤਾ ਰੱਖਣੀ ਹੈ ਤਾਂ ਸਾਨੂੰ ਸਾਫ਼ ਜਵਾਬ ਦੇਵੋ। ਚਲੋ ਵਾਪਸ ਜਾਂਦੇ ਹਾਂ। ਅਸੀਂ ਤੇਰੀ ਧੀ ਦਾ ਡੋਲਾ ਨਹੀਂ ਲਿਜਾਂਦੇ, ਹੋਰ ਕਿਸੇ ਦੀ ਧੀ ਦਾ ਡੋਲਾ ਲੈ ਜਾਵਾਂਗੇ। ਇਹ ਕੌੜੇ ਬਚਨ ਰਾਜਾ ਭੀਮ ਚੰਦ ਨੇ ਆਖੇ। ਉਸ ਵੇਲੇ ਇੱਕ ਹੋਰ ਰਾਜਾ ਬੋਲ ਪਿਆ। ਉਸ ਨੇ ਰਾਜੇ ਫਤਿਹ ਸ਼ਾਹ ਦੇ ਅੱਲੇ ਜ਼ਖ਼ਮਾਂ ਉੱਤੇ ਲੂਣ ਛਿੜਕ ਛਿੜਕ ਦਿੱਤਾ। ਉਹ ਉਸ ਚੰਡਾਲ ਨੇ ਕਿਹਾ, "ਮੈਂ ਧੀ ਦਾ ਸਾਕ ਦਿੰਦਾ ਹਾਂ। ਮੇਰੀ ਧੀ ਮੁਟਿਆਰ ਤੇ ਸੁੰਦਰ ਹੈ, ਰਾਜਕੁਮਾਰੀ ਪਦਮਣੀ।" ਇਹ ਸੁਣ ਕੇ ਉਹਦੀਆਂ ਅੱਖਾਂ ਅੱਗੇ ਭੰਬਰ ਤਾਰੇ ਆ ਗਏ। ਉਹ ਬਹੁਤ ਹੈਰਾਨ ਹੋਇਆ। ਉਸ ਨੇ ਸਾਰਿਆਂ ਵੱਲ ਦੇਖਿਆ। ਉਸ ਨੂੰ ਨਿਰਾਸ਼ਤਾ ਹੋਈ। ਸਾਰੇ ਉਹਦੇ ਵੱਲ ਘੂਰ ਰਹੇ ਸਨ। ਕੋਈ ਉਹਦਾ ਬੇਲੀ ਨਹੀਂ ਸੀ, ਵੈਰੀ ਸਨ। ਪੱਕੇ ਵੈਰੀ ਪ੍ਰਤੀਤ ਹੋ ਰਹੇ ਸਨ। ਉਸ ਨੇ ਸਿਰ ਨੀਵਾਂ ਕਰ ਲਿਆ ਤੇ ਉਹ ਸੋਚਾਂ ਵਿੱਚ ਵਹਿਣ ਵਿੱਚ ਰੁੜ੍ਹ ਗਿਆ। ਉਸ ਵੱਲੋਂ ਕੋਈ ਉੱਤਰ ਨਾ ਆਇਆ। ਇਹ ਸੁਣ ਕੇ ਰਾਜਾ ਭੀਮ ਚੰਦ ਨੇ ਆਪਣੇ ਆਦਮੀਆਂ ਨੂੰ ਆਖਿਆ, "ਸਾਮਾਨ ਸਮੇਟੋ, ਤੰਬੂ ਇਕੱਠੇ ਕਰੋ ਤੇ ਲਾਵਾਂ ਤੋਂ ਪਹਿਲਾਂ ਬਿਨਾਂ ਡੋਲੀ ਦੇ ਜੰਝ ਵਾਪਸ ਜਾਵੇਗੀ।" ਰਾਜਾ ਭੀਮ ਚੰਦ ਰਾਜਸੀ ਸ਼ਕਤੀ ਵਿੱਚ ਸਾਰਿਆਂ ਨਾਲੋਂ ਤਕੜਾ ਸੀ। ਉਸ ਦੇ ਸਾਥੀ ਬਹੁਤ ਸਨ। ਜਦੋਂ ਰਾਜੇ ਫਤਿਹ ਸ਼ਾਹ ਨੇ ਉਹਦਾ ਇਹ ਹੁਕਮ ਸੁਣਿਆ ਤਾਂ ਹੈਰਾਨ ਹੀ ਨਾ ਹੋਇਆ, ਸਗੋਂ ਉਹਦਾ ਦਿਲ ਹਿੱਲ ਗਿਆ। ਉਹ ਤੜਫ਼ ਕੇ ਆਖਣ ਲੱਗਾ, "ਰਾਜਾ ਭੀਮ ਚੰਦ, ਇੱਕ ਪਲ ਠਹਿਰ, ਮੈਨੂੰ ਸੋਚ ਲੈਣ ਦੇ। ਮੈਨੂੰ ਖਾਕ ਨਾਲ ਨਾ ਰਲਾ। ਘੜੀ ਪਲ ਸੋਚਣ ਪਿੱਛੋਂ ਮੈਂ ਇਹੋ ਸੁਣਨਾ ਚਾਹੁੰਦਾ ਹਾਂ ਕਿ ਉਹ ਸਾਧ ਵੱਲੋਂ ਆਈ ਹੋਈ ਕੋਈ ਵਸਤੂ ਨਹੀਂ ਲਵੋਗੇ ਤੇ ਉਹਦੇ ਵਿਰੁੱਧ ਹੋ ਕੇ ਲੜੋਗੇ। ਮੈਂ ਉਸ ਨੂੰ ਖ਼ਤਮ ਕਰਨਾ ਚਾਹੁੰਦਾ ਹਾਂ। ਉਸ ਨੇ ਮੇਰੀ ਨਿਰਾਦਰੀ ਕੀਤੀ ਹੈ। ਮੈਨੂੰ ਹਾਥੀ ਮੰਗਵਾ ਵੀ ਨਾ ਦਿੱਤਾ। ਬਹੁਤ ਹੰਕਾਰੀ ਤੇ ਖ਼ਤਰਨਾਕ ਬੰਦਾ ਹੈ।" ਰਾਜੇ।
ਭੀਮ ਚੰਦ ਦੀ ਚੰਦਰੀ ਜ਼ਬਾਨ ਸਤਿਗੁਰੂ ਜੀ ਦੀ ਨਿੰਦਾ ਕਰੀ ਗਈ। ਉਹ ਪਾਪੀ ਤੇ ਨਰਕਾਂ ਨੂੰ ਜਾਣ ਵਾਸਤੇ ਭਾਰ ਬੰਨ੍ਹ ਲਿਆ। ਸਾਰੇ ਰਾਜੇ, ਨੌਕਰ ਤੇ ਦੇਖਣ ਵਾਲੇ ਹੈਰਾਨ ਸਨ। ਰਾਜ ਭਵਨ ਵਿੱਚ ਸੋਗ ਤੇ ਸਫ਼ ਵਿਛ ਗਈ। ਸਾਰਿਆਂ ਨੇ ਕੰਮ ਛੱਡ ਦਿੱਤੇ। ਰਾਜੇ ਫਤਿਹ ਸ਼ਾਹ ਦੇ ਮੂੰਹ ਵੱਲ ਸਾਰੇ ਦੇਖਣ ਲੱਗ ਪਏ ਕਿ ਇਹ ਕੀ ਆਖਦਾ ਹੈ। ਜੇ ਉਹ ਕਹਿ ਦੇਵੇ ਕਿ ਉਸ ਨੇ ਗੁਰੂ ਦਾ ਸਾਥ ਨਹੀਂ ਛੱਡਣਾ ਤਾਂ ਕੀ ਬਣੇਗਾ? ਸਾਰੇ ਰਾਜ ਵਿੱਚ ਚਰਚਾ ਹੋਈ, ਧੀ ਦਾ ਮਾਮਲਾ ਹੈ। ਇੱਕ ਵਾਰੀ ਛੱਡੀ ਧੀ ਮੁੜ ਕੇ ਵਿਆਹੀ ਨਹੀਂ ਜਾਵੇਗੀ। ਕੀ ਕੀਤਾ ਜਾਵੇ? ਕਿਸ ਤਰ੍ਹਾਂ ਕਰਨ? ਰਾਜੇ ਫਤਿਹ ਸ਼ਾਹ ਤੇ ਉਸਦੇ ਮਿੱਤਰ ਸੰਬੰਧੀ ਤੇ ਉਸਦੇ ਪਰਿਵਾਰ ਨੂੰ ਕੁਝ ਨਹੀਂ ਸੀ ਸੁੱਝਦਾ। ਉਹ ਕੀ ਕਰੇ ਤੇ ਕੀ ਨਾ ਕਰੇ। ਰਾਜਾ ਫਤਿਹ ਸ਼ਾਹ ਡਰ ਗਿਆ। ਦੁਨੀਆਂਦਾਰੀ ਦੇ ਮਾਮਲਿਆਂ ਨੇ ਉਸ ਨੂੰ ਨੱਪ ਲਿਆ। ਉਸ ਨੇ ਦੁਨੀਆ ਨੂੰ ਰੱਖਣ ਹੇਤ ਦੀਨ ਨੂੰ ਛੱਡਣ ਦਾ ਖ਼ਿਆਲ ਕਰ ਲਿਆ। ਪਿਆਰੇ ਸਤਿਗੁਰੂ ਜੀ ਕੋਲੋਂ ਸਦਾ ਲਈ ਦੂਰ ਹੋਣ ਦਾ ਫ਼ੈਸਲਾ ਮਨ ਵਿੱਚ ਕਰ ਲਿਆ। ਪਰ ਜ਼ਬਾਨ ਕਰਨੀ ਨਹੀਂ ਸੀ ਜ਼ਬਾਨ ਕਰਨ ਨਹੀਂ ਸੀ ਦਿੰਦੀ। ਆਖ਼ਰ ਉਹ ਤੰਗ ਹੋ ਕੇ ਬੋਲਿਆ, "ਮੈਂ ਅਨੰਦਪੁਰ ਵਾਲੇ ਸਤਿਗੁਰੂ ਦਾ ਸਾਥ ਛੱਡਿਆ। ਮੈਂ ਉਸ ਵੱਲੋਂ ਆਈਆਂ ਵਸਤੂਆਂ ਪ੍ਰਵਾਨ ਨਹੀਂ ਕਰਾਂਗਾ। ਮੈਂ ਜਿਵੇਂ ਆਖੋਗੇ ਤਿਵੇਂ ਕਰਾਂਗਾ। ਮੇਰੀ ਧੀ ਦਾ ਡੋਲਾ ਨਾ ਛੱਡੋ। ਮੈਂ ਰਾਜਾ ਹਾਂ, ਮੇਰੀ ਨਿਰਾਦਰੀ ਨਾ ਕਰੋ।" ਰਾਜਾ ਭੀਮ ਚੰਦ ਤੇ ਉਹਦੇ ਸਾਥੀ ਖੁਸ਼ ਹੋ ਗਏ। ਖੁਸ਼ੀ ਵਿੱਚ ਉਹ ਉੱਛਲੇ। ਉਹਨਾਂ ਦੇ ਉੱਛਲਣ ਨਾਲ ਸਾਰੇ ਰੰਗ ਰਾਗ ਰਾਗ ਰੰਗ ਹੋਣੇ ਸ਼ੁਰੂ ਹੋ ਗਏ। ਸ਼ਹਿਨਾਈਆਂ ਤੇ ਪਤੀਰੀਆਂ ਨਵੇਂ ਸਿਰਿਓਂ ਨਵੇਂ ਉਤਸ਼ਾਹ ਨਾਲ ਵੱਜਣੀਆਂ ਸ਼ੁਰੂ ਹੋਈਆਂ। ਪਰ ਰਾਜੇ ਫਤਿਹ ਸ਼ਾਹ ਦੇ ਹਿਰਦੇ ਨੂੰ ਲਾਹਨਤਾਂ ਪੈ ਰਹੀਆਂ ਸਨ। ਉਸ ਨੂੰ ਕੋਈ ਗ਼ੈਬੀ ਸ਼ਕਤੀ ਆਖ ਰਹੀ ਸੀ, "ਰਾਜਾ ਫਤਿਹ ਸ਼ਾਹ, ਤੂੰ ਫਤਿਹ ਸ਼ਾਹ ਨਹੀਂ ਰਿਹਾ, ਸਗੋਂ ਹਾਰ ਬਣ ਗਿਆ ਗਿਆ ਹੈਂ। ਭਗਵਾਨ ਦਾ ਸਾਥ ਛੱਡ ਕੇ ਸ਼ੈਤਾਨ ਨਾਲ ਰਹਿ ਗਿਓਂ। ਇੱਕ ਦਿਨ ਆਵੇਗਾ ਜਦੋਂ ਤੈਨੂੰ ਪਛਤਾਉਣਾ ਪਵੇਗਾ। ਇਹ ਤੂੰ ਬਹੁਤ ਮਾੜਾ ਕੀਤਾ। ਤੂੰ ਮੂਰਖ ਹੈਂ। ਸੋਨੇ ਦੇ ਲਾਲ ਛੱਡ ਕੇ ਪੱਥਰ ਦੇ ਵੱਟਿਆਂ ਨੂੰ ਝੋਲੀ ਪਾ ਲਿਆ। ਪਰ ਕੀ ਕਰਦਾ? ਫਤਿਹ ਸ਼ਾਹ ਘਬਰਾ ਕੇ ਰਾਜ ਭਵਨ ਵਿੱਚ ਜਾ ਲੁਕਿਆ। ਦੂਸਰੇ ਪਾਸੇ ਸਤਿਗੁਰੂ ਜੀ ਦੇ ਸਿੱਖ ਭਾਈ ਨੰਦ ਚੰਦ ਤੇ ਮਾਮਾ ਕਿਰਪਾਲ ਚੰਦ ਜੀ ਨੂੰ ਪਤਾ ਲੱਗ ਗਿਆ ਕਿ ਉਹਨਾਂ ਦਾ ਤੰਬੋਲ ਵਸਤੂ ਨਹੀਂ ਕੀਤਾ ਜਾਵੇਗਾ। ਰਾਜਾ ਫਤਿਹ ਸ਼ਾਹ ਨੇ ਵਾਹਿਗੁਰੂ ਜੀ ਵਿਰੁੱਧ ਲੜਨ ਦਾ ਫੈਸਲਾ ਕਰ ਲਿਆ ਹੈ। ਉਹਨਾਂ ਨੇ ਇੱਕਦਮ ਫੈਸਲਾ ਕੀਤਾ ਕਿ ਕੋਈ ਵਸਤੂ ਨਹੀਂ ਦੇਣਗੇ। ਤੰਬੋਲਨਾਂ ਦੀਆਂ ਸਾਰੀਆਂ ਵਸਤੂਆਂ ਸਮੇਟ ਕੇ ਸੰਦੂਕ ਵਿੱਚ ਬੰਦ ਕਰ ਦਿੱਤੀਆਂ।
ਸਾਰਾ ਸਾਮਾਨ ਤੇ ਨਕਦੀ ਸਵਾ ਕੁ ਸੌ ਲੱਖ ਦੇ ਕਰੀਬ ਸੀ। ਲਾਵਾਂ ਫੇਰੇ ਹੋਣ ਤੋਂ ਪਹਿਲਾਂ ਹੀ ਨੰਦ ਚੰਦ ਜੀ ਹੁਰਾਂ ਨੇ ਵਾਪਸ ਪਾਉਂਟੇ ਨੂੰ ਮੁੜ ਆਉਣ ਦਾ ਫੈਸਲਾ ਕਰ ਲਿਆ। ਖੱਚਰਾਂ ਉੱਤੇ ਭਾਰ ਲੱਦ ਕੇ ਵਾਪਸ ਤੁਰੇ। ਸਤਿਗੁਰੂ ਜੀ ਦੇ ਦੀਵਾਨ ਨੰਦ ਚੰਦ ਜੀ ਤੇ ਹੋਰ ਸਿੱਖ ਅਜੇ ਸ੍ਰੀ ਨਗਰ ਸ਼ਹਿਰ ਤੋਂ ਥੋੜ੍ਹੀ ਦੂਰ ਹੀ ਆਏ ਹੋਣਗੇ ਕਿ ਰਾਜਾ ਭੀਮ ਚੰਦ ਦੇ ਭੇਜੇ ਥੋੜ੍ਹੇ ਜਿਹੇ ਬੰਦੇ ਉਹਨਾਂ ਦੇ ਗਲ ਆ ਪਏ। ਪਰ ਅੱਗੇ ਸਿੱਖਾਂ ਨੇ ਚੂੜੀਆਂ ਤੇ ਪਾਈਆਂ ਹੋਈਆਂ ਨਹੀਂ ਸਨ। ਉਹਨਾਂ ਨੇ ਮਿਆਨਾਂ ਵਿੱਚੋਂ ਸ੍ਰੀ ਸਾਹਿਬ ਖਿੱਚ ਲਏ ਤੇ ਲੁਟੇਰਿਆਂ ਦੇ ਐਸੇ ਮੂੰਹ ਭੰਨੇ, ਉਹ ਪਿੱਛੇ ਨੂੰ ਨੱਠ ਉੱਠੇ। ਨੱਠੇ ਵੀ ਐਸੇ ਕਿ ਕਈਆਂ ਦੀਆਂ ਬਾਹੀਆਂ, ਕਈਆਂ ਦੀਆਂ ਪੱਗਾਂ, ਕਈਆਂ ਦੇ ਸਿਰ ਧੜ ਮੈਦਾਨ ਵਿੱਚ ਰਹਿ ਗਏ। ਪਹਾੜੀਏ ਸਤਿਗੁਰੂ ਜੀ ਦੇ ਸਿੱਖਾਂ ਕੋਲੋਂ ਤਮੋਲ ਦੀਆਂ ਵਸਤੂਆਂ ਖੋਹਣ ਆਏ, ਆਪ ਹੀ ਲੁੱਟੇ ਗਏ। ਮੰਦੀ ਦਸ਼ਾ ਕਰਾ ਕੇ ਰਾਜਾ ਭੀਮ ਚੰਦ ਦੇ ਅੱਗੇ ਜਾ ਖੜੋਤੇ। ਉਹਨਾਂ ਨੂੰ ਦੇਖ ਕੇ ਉਹ ਬਹੁਤ ਹੈਰਾਨ ਹੋਇਆ ਤੇ ਕ੍ਰੋਧਵਾਨ ਹੋਇਆ। ਉਸ ਨੇ ਕਿਹਾ, "ਅੱਛਾ, ਵਿਆਹ ਦਾ ਕਾਰਜ ਪੂਰਾ ਹੋਣ ਦਿਓ, ਮੈਂ ਇਸ ਗੁਰੂ ਨਾਲ ਜ਼ਰੂਰ ਨਜਿੱਠਾਂਗਾ।" ਇੱਥੋਂ ਸਮਾਪਤ।